ਇੱਕ ਫੈਰ ਇੱਥੋਂ ਸਿਰ ਦੇ ਕੋਲੋਂ ਰਗੜ ਦੇ ਕੇ ਨਿਕਲ ਗਿਆ, ਦੂਸਰਾ ਕੂਹਣੀ ਦੇ ਵਿੱਚ ਆਇਆ, ਤੀਸਰਾ ਉਹਦੀ ਛਾਤੀ ਦੇ ਵਿੱਚ ਆਇਆ ਜਿਹਦੀ ਕੱਲ ਸਰਜਰੀ ਕਰਕੇ ਕੱਢਿਆ ਗਿਆ, ਚੌਥਾ ਪੱਟ ਦੇ ਵਿੱਚ ਆਇਆ, ਪੰਜਵਾਂ ਗੋਡੇ ਦੇ ਵਿੱਚ ਆਇਆ, ਛੇਵਾਂ ਗਿੱਟੇ ਦੇ ਵਿੱਚ ਆਇਆ, ਸੱਤਵਾਂ ਇਸ ਪੱਟ ਦੇ ਵਿੱਚ ਆਇਆ। ਟੋਟਲ ਉਹਨੂੰ ਸੱਤ ਗੋਲੀਆਂ ਲੱਗੀਆਂ ਨੇ।
ਪੰਜਾਬ ਪੁਲਿਸ ਨੂੰ ਹਜੇ ਤੱਕ ਤਾਂ ਬੰਦੇ ਹੀ ਨਹੀਂ ਫੜੇ ਗਏ। ਸੈਕੰਡਲੀ, ਹਜੇ ਤੱਕ ਕੋਈ ਲੂਪ ਹੋਲ ਨਹੀਂ ਉਹਨਾਂ ਨੂੰ ਨਜ਼ਰ ਆ ਰਿਹਾ। ਕਿਵੇਂ ਕੰਮ ਕਰ ਰਹੀ ਸਰਕਾਰ, ਕਿਵੇਂ ਕੰਮ ਕਰ ਰਹੀ ਪੁਲਿਸ? ਸਿਰਫ ਇਹੀ ਹੈ ਕਿ ਕੋਈ ਗਵਰਨਰ ਸਾਹਿਬ ਨੇ ਆਉਣਾ ਵਾ ਤੇ ਆਪਾਂ ਉੱਥੇ ਸਿਕਿਉਰਿਟੀ ਲਗਾਉਣੀ ਹੈ, ਉੱਥੇ ਨਹੀਂ ਆਪਾਂ ਕਿਸੇ ਨੂੰ ਜਾਣ ਦੇਣਾ। ਉੱਥੇ ਤਾਂ ਆਮ ਪਬਲਿਕ ਨੂੰ ਹਰਾਸ ਕਰਦੇ ਪਏ ਆ, ਤੇ ਜਿੱਥੇ ਆਮ ਪਬਲਿਕ ਨੂੰ ਗੋਲੀਆਂ ਵੱਜਦੀਆਂ ਪਈਆਂ ਨੇ, ਉੱਥੇ ਪੁਲਿਸ ਕੰਮ ਨਹੀਂ ਕਰ ਰਹੀ।
ਇਹ ਕਿੰਨੀ ਕੁ ਦੇਰ ਚੱਲੇਗਾ? ਇਹ ਇੱਥੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਰਹੇ ਨੇ ਬਾਦਲ ਸਰਕਾਰ ਵੇਲੇ, ਲੋਕ ਰਾਤੀ ਦੋ ਦੋ ਵਜੇ ਤੱਕ ਘੁੰਮਦੇ ਸੀ, ਧੀਆਂ ਭੈਣਾਂ ਸੁਰੱਖਿਅਤ ਸੀ। ਲੇਕਿਨ ਅੱਜ ਨਹੀਂ। ਕੋਈ ਬੱਚੀ ਇੱਕ ਸੋਨੇ ਦੀਆਂ ਵਾਲੀਆਂ ਪਾ ਕੇ ਚਲੀ ਜਾਵੇ ਤੇ ਉਹਦੀਆਂ ਵਾਲੀਆਂ ਲਾਹ ਲਈਆਂ ਜਾਂਦੀਆਂ ਨੇ ਰਾਤੀ ਅੱਠ ਵਜੇ ਤੋਂ ਬਾਅਦ। ਲੁਧਿਆਣਾ ਸੇਫ ਨਹੀਂ ਹੈਗਾ। ਪੂਰੀ ਨੀਅਤ ਨਾਲ ਆਏ ਸੀ। ਜਿਹੜੇ ਬੰਦੇ ਸ਼ਰੇਆਮ ਦੁਪਹਿਰ ਦੇ ਟਾਈਮ ਰੈਂਕੀ ਕਰਕੇ ਗਏ, ਸਾਨੂੰ ਪਤਾ ਹੀ ਨਹੀਂ, ਸਾਡੀ ਦੁਕਾਨ ਤੋਂ ਦੋ ਬੂਟਾਂ ਦੇ ਜੋੜੇ ਲੈ ਗਏ ਆ। ਉਹਨਾਂ ਦੇ ਹੱਥ ਦੇ ਵਿੱਚ ਸਾਡੀ ਦੁਕਾਨ ਦੇ ਪ੍ਰਿੰਕਲ ਸ਼ੂ ਹੱਟ ਦੇ ਬੈਗ ਨੇ, ਬੈਗਾਂ ਦੇ ਵਿੱਚ ਉਹਨਾਂ ਨੇ ਪਿਸਟਲ ਪਾਏ ਹੋਏ ਨੇ।
ਤੇ ਇੱਕ ਕੇਸ ਸੀਗਾ ਇਹਦੇ ਤੇ, ਉਸ ਕੇਸ ਦੇ ਰਿਲੇਟਡ ਸਿਕਿਉਰਿਟੀ ਨੂੰ ਵਾਪਸ ਬੁਲਾ ਲਿਆ ਗਿਆ ਸੀਗਾ, ਬਟ ਕੇਸ ਖਤਮ ਹੋਣ ਤੋਂ ਬਾਅਦ, ਰਾਜੀਨਾਮਾ ਹੋਣ ਤੋਂ ਬਾਅਦ ਜਾਂ ਜ਼ਮਾਨਤ ਹੋਣ ਤੋਂ ਬਾਅਦ ਇਹਦੀ ਸਿਕਿਉਰਿਟੀ ਤਾਂ ਦੇਣੀ ਚਾਹੀਦੀ ਸੀਗੀ, ਕਿਉਂਕਿ ਜਿਹੜਾ ਖਤਰਾ ਹੈ ਉਹ ਖਤਰਾ ਤਾਂ ਬਰਕਰਾਰ ਹੀ ਸੀਗਾ ਨਾ। ਤੇ ਇਹਦੇ ਬਾਰੇ ਇੰਟੀਮੇਟ ਵੀ ਕੀਤਾ ਗਿਆ ਸੀ, ਸੀਪੀ ਸਾਹਿਬ ਨੂੰ ਨੌਲੇਜ ਦੇ ਵਿੱਚ ਵੀ ਲਿਆਂਦਾ ਗਿਆ, ਬਟ ਕਿਸੇ ਦੇ ਕੰਨ ਦੇ ਥੱਲੇ ਨਾ ਜੂੰ ਨਹੀਂ ਰਿੰਕੀ ਸੀਗੀ।
ਮੈਂ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਾਂਗਾ ਵੀ ਸਾਡੀ ਜਾਨ ਨੂੰ ਹੱਲੇ ਵੀ ਖਤਰਾ ਹੈ। ਅਸੀਂ ਆਪਣੇ ਘਰ ਵੀ ਜਾਂਦੇ ਹਾਂ ਡਰ ਡਰ ਕੇ, ਤੇ ਅਸੀਂ ਕਦੋਂ ਸੇਫ ਹੋਵਾਂਗੇ?
ਪ੍ਰਿੰਕਲ, ਜਿਸ ਤੇ ਜਾਨਲੇਵਾ ਹਮਲਾ ਕੀਤਾ ਗਿਆ, ਆਪਦੀ ਦੁਕਾਨ ਦੇ ਵਿੱਚ ਵਪਾਰ ਕਰਨ ਵਾਲੇ ਇੱਕ ਕਾਰੋਬਾਰੀ ਪ੍ਰਿੰਕਲ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗੋਲੀਆਂ ਇਸ ਕਦਰ ਚਲਾਈਆਂ ਜਾਂਦੀਆਂ ਨੇ ਕਿ ਜਿਸ ਤਰ੍ਹਾਂ ਮਿੱਥਿਆ ਹੋਵੇ ਕਿ ਅੱਜ ਸ਼ਾਇਦ ਪ੍ਰਿੰਕਲ ਮਾਰ ਮੁਕਾਉਣਾ ਹੈ। ਇਸ ਵਕਤ ਮੌਜੂਦ ਹਾਂ ਫੋਰਟਿਸ ਹਸਪਤਾਲ ਵਿਖੇ, ਜਿੱਥੇ ਪਰਿਵਾਰ ਦਾ ਜੋ ਦੁੱਖ ਹੈ ਉਹ ਦੇਖਦਿਆਂ ਬਣ ਰਿਹਾ, ਕਿਉਂਕਿ ਪਰਿਵਾਰ ਇਸ ਵਕਤ ਇੰਨਾ ਜ਼ਿਆਦਾ ਇਮੋਸ਼ਨਲ ਹੈ, ਇੰਨਾ ਜ਼ਿਆਦਾ ਟੈਨਸ਼ਨ 'ਚ ਹੈ, ਪਰੇਸ਼ਾਨ ਹੈ, ਕਿਉਂਕਿ ਜਿਹਦੇ ਜਵਾਨ ਪੁੱਤ ਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੋਵੇ ਤਾਂ ਉਹਨਾਂ ਦੇ ਹਾਲਾਤ ਕਿਵੇਂ ਦੇ ਹੋ ਸਕਦੇ ਹੈ, ਤੁਸੀਂ ਆਪ ਭਲੀ ਭਾਂਤੀ ਜਾਣ ਸਕਦੇ ਹੋ। ਪ੍ਰਿੰਕਲ ਲੁਧਿਆਣਾ ਦੇ ਫਾਦਰ ਸਾਹਿਬ ਮੇਰੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਿੰਘ ਸਾਹਿਬ, ਕੀ ਸਾਰਾ ਇਹ ਮਾਜਰਾ ਬਣਿਆ ਹੋਇਆ ਹੈ? ਇਹੋ ਜਿਹੇ ਹਾਲਾਤ ਕਿਉਂ ਬਣ ਗਏ? ਇੱਕ ਵਰਬਲ ਜਿਹੜੀ ਗੱਲਾਂ ਬਾਤਾਂ ਵਾਲੀ ਜਿਹੜੀ ਆਰਗੂਮੈਂਟ ਹੁੰਦੀ ਹੈ, ਉਹ ਇਸ ਕਦਰ ਜਾਨਲੇਵਾ ਹਮਲੇ ਤੱਕ ਪਹੁੰਚ ਗਈ, ਕਦੇ ਸੋਚਿਆ ਸੀ?
ਇਹ ਇੱਕ ਪਿਛਲੇ ਚਾਰ ਮਹੀਨੇ ਪਹਿਲਾਂ ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀਗੀ। ਗਿਆਰਾਂ ਅਕਤੂਬਰ ਨੂੰ ਇੱਕ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦਿਆ ਸੀ ਵੀ ਮੇਰੇ ਬੱਚੇ ਦੇ ਉੱਤੇ ਇਹ ਬੰਦੇ ਹਮਲਾ ਕਰ ਸਕਦੇ ਆ। ਉਹਨਾਂ ਬੰਦਿਆਂ ਨੇ ਹੀ ਹਮਲਾ ਕੀਤਾ।
ਤੇ ਉਹੀ ਬੰਦੇ ਦੋ ਤੋਂ ਤਿੰਨ ਫੜੇ ਹੋਏ ਨੇ ਹਲੇ ਤੱਕ, ਜਿਨ੍ਹਾਂ ਨੂੰ ਪ੍ਰਿੰਕਲ ਨੇ ਆਪਣਾ ਡਿਫੈਂਸ ਮਜ਼ਬੂਤ ਰੱਖਿਆ ਸੀ। ਸਾਡੀ ਸਿਕਿਉਰਿਟੀ ਹਟ ਗਈ ਸੀ, ਡਿਫੈਂਸ ਮਜ਼ਬੂਤ ਸੀ ਤੇ ਉਹਨਾਂ ਦੇ ਉੱਤੇ ਉਹਨੇ ਉਹਨਾਂ ਨੇ ਹਮਲਾ ਕੀਤਾ। ਇਹਨਾਂ ਨੇ ਆਪਣਾ ਬਚਾਅ ਕਰਕੇ ਉਹਨਾਂ ਨੂੰ ਫੱਟੜ ਕੀਤਾ। ਉਹੀ ਬੰਦੇ ਕਿਸੇ ਹਸਪੀਟਲ ਦੇ ਵਿੱਚ ਆਪਣਾ ਟ੍ਰੀਟਮੈਂਟ ਲੈਣ ਗਏ ਤੇ ਹਸਪੀਟਲ ਦੇ ਵਿੱਚੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਿਆ ਤੇ ਫੜ ਲਿਆ ਗਿਆ। ਬਾਕੀ ਹਲੇ ਤੱਕ ਕਿਸੇ ਦੇ ਕੋਈ ਰੇਡ ਨਹੀਂ ਹੋਈ, ਕੋਈ ਬੰਦਾ ਫੜਿਆ ਨਹੀਂ ਗਿਆ ਹੈਗਾ। ਮੈਂ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਾਂਗਾ ਵੀ ਸਾਡੀ ਜਾਨ ਨੂੰ ਹੱਲੇ ਵੀ ਖਤਰਾ ਹੈ। ਅਸੀਂ ਆਪਣੇ ਘਰ ਵੀ ਜਾਂਦੇ ਹਾਂ ਡਰ ਡਰ ਕੇ, ਤੇ ਅਸੀਂ ਕਦੋਂ ਸੇਫ ਹੋਵਾਂਗੇ? ਵੀ ਤੁਸੀਂ ਸਾਡੀ ਜਾਨ ਮਾਲ ਦੀ ਰਾਖੀ ਦਾ ਥੋੜਾ ਪ੍ਰਬੰਧ ਕਰੋ। ਤੇ ਅਸੀਂ ਰਾਤੀ ਸਾਢੇ ਸੱਤ ਵਜੇ ਤੋਂ ਬਾਅਦ ਘਰ ਵੀ ਘਰ ਤੋਂ ਬਾਹਰ ਨਹੀਂ ਆਉਂਦੇ। ਇਹ ਕਿੰਨੀ ਕੁ ਦੇਰ ਚੱਲੇਗਾ? ਇਹ ਇੱਥੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਰਹੇ ਨੇ ਬਾਦਲ ਸਰਕਾਰ ਵੇਲੇ, ਲੋਕ ਰਾਤੀ ਦੋ ਦੋ ਵਜੇ ਤੱਕ ਘੁੰਮਦੇ ਸੀ, ਧੀਆਂ ਭੈਣਾਂ ਸੁਰੱਖਿਅਤ ਸੀ, ਲੇਕਿਨ ਅੱਜ ਨਹੀਂ। ਕੋਈ ਬੱਚੀ ਇੱਕ ਸੋਨੇ ਦੀਆਂ ਵਾਲੀਆਂ ਪਾ ਕੇ ਚਲੀ ਜਾਵੇ ਤੇ ਉਹਦੀਆਂ ਵਾਲੀਆਂ ਲਾਹ ਲਈਆਂ ਜਾਂਦੀਆਂ ਨੇ ਰਾਤੀ ਅੱਠ ਵਜੇ ਤੋਂ ਬਾਅਦ। ਲੁਧਿਆਣਾ ਸੇਫ ਨਹੀਂ ਹੈਗਾ। ਸੀਪੀ ਸਾਹਿਬ ਥੋੜਾ ਸਖਤੀ ਨਾਲ।
ਸੋ ਨਾਲ ਫਾਦਰ ਸਾਹਿਬ ਦਾ ਥੋੜਾ ਜਿਹਾ ਮਨ ਭਰ ਜਾਂਦਾ ਕਈ ਵਾਰ। ਬ੍ਰਦਰ ਪ੍ਰਿੰਕਲ ਦੇ ਤਲਵਿੰਦਰ ਸਿੰਘ ਬਾਈ ਮੌਜੂਦ ਨੇ। ਬਾਈ ਜੀ, ਫਾਦਰ ਸਾਹਿਬ ਸੱਚ ਕਹਿ ਰਿਹਾ ਕਿ ਚਾਰ ਮਹੀਨੇ ਪਹਿਲਾਂ ਇੰਟੀਮੇਟ ਇਹਨੇ ਕਰਤਾ ਸੀਗਾ ਵੀ ਹਮਲਾ ਹੋ ਸਕਦਾ?
ਹਾਂਜੀ, ਇੰਟੀਮੇਟ ਸੀਗਾ। ਇਹਦੀ ਬਕਾਇਦਾ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਵੀ ਦਿੱਤੀ ਗਈ ਸੀਗੀ, ਇਹਦੀ ਰਿਟ ਵੀ ਹਾਈ ਕੋਰਟ ਦੇ ਵਿੱਚ ਲਗਾਈ ਸੀ ਕਿ ਇਹਦੀ ਸਿਕਿਉਰਿਟੀ ਜਿਹੜੀ ਇਹਨੂੰ ਵਾਪਸ ਦਿੱਤੀ ਜਾਵੇ। ਉਸ ਵਕਤ ਇੱਕ ਕੇਸ ਸੀਗਾ ਇਹਦੇ ਤੇ, ਉਸ ਕੇਸ ਦੇ ਰਿਲੇਟਡ ਸਿਕਿਉਰਿਟੀ ਨੂੰ ਵਾਪਸ ਬੁਲਾ ਲਿਆ ਗਿਆ ਸੀਗਾ। ਬਟ ਕੇਸ ਖਤਮ ਹੋਣ ਤੋਂ ਬਾਅਦ, ਰਾਜੀਨਾਮਾ ਹੋਣ ਤੋਂ ਬਾਅਦ ਜਾਂ ਜ਼ਮਾਨਤ ਹੋਣ ਤੋਂ ਬਾਅਦ ਇਹਦੀ ਸਿਕਿਉਰਿਟੀ ਤਾਂ ਦੇਣੀ ਚਾਹੀਦੀ ਸੀਗੀ, ਕਿਉਂਕਿ ਜਿਹੜਾ ਖਤਰਾ ਹੈ ਉਹ ਖਤਰਾ ਤਾਂ ਬਰਕਰਾਰ ਹੀ ਸੀਗਾ ਨਾ। ਤੇ ਇਹਦੇ ਬਾਰੇ ਇੰਟੀਮੇਟ ਵੀ ਕੀਤਾ ਗਿਆ ਸੀ, ਸੀਪੀ ਸਾਹਿਬ ਨੂੰ ਨੌਲੇਜ ਦੇ ਵਿੱਚ ਵੀ ਲਿਆਂਦਾ ਗਿਆ, ਬਟ ਕਿਸੇ ਦੇ ਕੰਨ ਦੇ ਥੱਲੇ ਨਾ ਜੂੰ ਨਹੀਂ ਰਿੰਕੀ ਸੀਗੀ।
ਤਲਵਿੰਦਰ ਬਾਈ, ਕਿਤੇ ਨਾ ਕਿਤੇ ਕੋਈ ਪੋਲੀਟੀਕਲ ਇਨਵੋਲਵਮੈਂਟ ਤਾਂ ਨਹੀਂ ਹੋ ਰਹੀ ਜਿਹੜੀ ਪੁਲਿਸ ਦੀ ਵਰਕਿੰਗ ਹੈ, ਜੋ ਤੁਹਾਨੂੰ ਲੱਗ ਰਿਹਾ ਕਿ ਪੁਲਿਸ ਦੀ ਵਰਕਿੰਗ ਤੁਹਾਡੇ ਹਿਸਾਬ ਨਾਲ ਨਹੀਂ ਹੋ ਰਹੀ ਹੈ, ਜਿਸ ਤਰ੍ਹਾਂ ਪੁਲਿਸ ਨੂੰ ਐਕਸ਼ਨ ਲੈਣੇ ਚਾਹੀਦੇ ਸੀਗੇ ਉੱਦਾਂ ਉਹਨਾਂ ਨੇ ਹਾਰਡ ਐਕਸ਼ਨ ਨਹੀਂ ਲਏ ਹੈ, ਕੋਈ ਪੋਲੀਟੀਕਲ ਮੂਵਮੈਂਟ, ਕੋਈ ਪੋਲੀਟੀਕਲ ਜਿਹੜੀ ਹੁੰਦੀ ਹੈ ਇੰਟਰਫੇਰੈਂਸ ਲੱਗ ਰਿਹਾ?
ਦੇਖੋ ਜੀ, ਸੁਣਨ ਨੂੰ ਤਾਂ ਆ ਰਿਹਾ ਵਾ ਕਿ ਕੋਈ ਪੋਲੀਟੀਕਲ ਬੰਦਾ ਆਪਣੇ ਲੁਧਿਆਣੇ ਸ਼ਹਿਰ ਦਾ ਹੀ ਜਿਹੜਾ ਉਹਨਾਂ ਦੀ ਮਦਦ ਕਰ ਰਿਹਾ, ਗੈਂਗਸਟਰਸ ਦੀ ਮਦਦ ਜਿਹੜਾ ਪੋਲੀਟੀਕਲ ਲੈਵਲ ਤੇ ਕਰ ਰਿਹਾ, ਗਾਹਾਂ ਵੋਟਾਂ ਲੈਣ ਆਉਣੀਆਂ ਤੇ ਫਿਰ ਜਨਤਾ ਦਾ ਜਵਾਬ ਦੇਗੀ ਦੇਗੀ। ਜਿਹੜਾ ਬੰਦਾ ਇਨਵੋਲਵ ਹੋਣਾ ਚਾਹੁੰਦਾ ਇੱਕ ਵਾਰੀ ਹੋ ਜਾਵੇ, ਖੁੱਲ੍ਹ ਕੇ ਆ ਜਾਵੇ, ਉਹਦਾ ਦੇ ਨਾਲ ਜਿਹੜਾ ਸਾਥ ਦੇਵੇ, ਗੈਂਗਸਟਰ ਦਾ ਸਾਥ ਦੇਵੇ, ਸਾਨੂੰ ਵੀ ਪਤਾ ਲੱਗੇ ਨਾ ਕਿ ਇਹ ਪੋਲੀਟੀਕਲ ਜਿਹੜਾ ਵੀ ਬੰਦਾ ਹੈਗਾ ਵਾ ਗੈਂਗਸਟਰ ਦਾ ਸਾਥ ਦਿੰਦਾ, ਤੇ ਗਾਹਾਂ ਤੋਂ ਆਪਾਂ ਇਹਨਾਂ ਨੂੰ ਵੋਟਾਂ ਪਾਣੀਆਂ ਕਿ ਨਹੀਂ ਪਾਣੀਆਂ।
ਬਿਲਕੁਲ ਠੀਕ ਹੈ। ਸੋ ਫਾਸਾ ਨੂੰ ਗੱਲਬਾਤ ਹੋ ਕਰ ਲੈਂਦੇ ਆ। ਗੋਲੀਆਂ ਪ੍ਰਿੰਕਲ ਦੇ ਵੱਜੀਆਂ ਕਿੱਥੇ ਕਿੱਥੇ ਨੇ ਤੇ ਜ਼ਖਮ ਕਿੰਨੇ ਕੁ ਹੋਏ ਨੇ ਤੇ ਕਿੰਨੇ ਕੁ ਹੁਣ ਤੱਕ ਜ਼ਖਮਾਂ ਤੇ ਉਹ ਮਰਹਮ ਪੱਟੀਆਂ ਹੋ ਰਹੀਆਂ ਨੇ?
ਪ੍ਰਿੰਕਲ ਦੇ ਟੋਟਲ ਸੱਤ ਫੈਰ ਆਏ ਨੇ। ਇੱਕ ਫੈਰ ਇੱਥੋਂ ਸਿਰ ਦੇ ਕੋਲੋਂ ਰਗੜ ਦੇ ਕੇ ਨਿਕਲ ਗਿਆ, ਦੂਸਰਾ ਕੂਹਣੀ ਦੇ ਵਿੱਚ ਆਇਆ।
ਤੀਸਰਾ ਉਹਦੀ ਛਾਤੀ ਦੇ ਵਿੱਚ ਆਇਆ, ਜਿਹਦੀ ਕੱਲ ਸਰਜਰੀ ਕਰਕੇ ਕੱਢਿਆ ਗਿਆ। ਚੌਥਾ ਪੱਟ ਦੇ ਵਿੱਚ ਆਇਆ, ਪੰਜਵਾਂ ਗੋਡੇ ਦੇ ਵਿੱਚ ਆਇਆ, ਛੇਵਾਂ ਗਿੱਟੇ ਦੇ ਵਿੱਚ ਆਇਆ, ਸੱਤਵਾਂ ਇਸ ਪੱਟ ਦੇ ਵਿੱਚ ਆਇਆ। ਟੋਟਲ ਉਹਨੂੰ ਸੱਤ ਗੋਲੀਆਂ ਲੱਗੀਆਂ ਨੇ। ਇਹ ਤਾਂ ਪ੍ਰਿੰਕਲ ਦੇ ਉੱਤੇ ਬਈ ਕਿਸੇ ਗੁਰੂ ਮਹਾਰਾਜ ਦੀ ਕਿਰਪਾ ਹੈ। ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ ਸੀ, ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਕੇ ਆਪਣੀ ਦੁਕਾਨ ਤੇ ਆਉਂਦਾ ਹੁੰਦਾ ਸੀ।
ਆਪਾਂ ਕਹਿ ਸਕਦੇ ਕਿ ਜਿਹੜੇ ਮਾਰਨ ਆਏ ਸੀ, ਉਹ ਮਾਰਨ ਦੀ ਨੀਅਤ ਨਾਲ ਹੀ ਆਏ ਸੀ।
ਪੂਰੀ ਨੀਅਤ ਨਾਲ ਆਏ ਸੀ। ਜਿਹੜੇ ਬੰਦੇ ਸ਼ਰੇਆਮ ਦੁਪਹਿਰ ਦੇ ਟਾਈਮ ਰੈਂਕੀ ਕਰਕੇ ਗਏ, ਸਾਨੂੰ ਪਤਾ ਹੀ ਨਹੀਂ, ਸਾਡੀ ਦੁਕਾਨ ਤੋਂ ਦੋ ਬੂਟਾਂ ਦੇ ਜੋੜੇ ਲੈ ਗਏ ਆ। ਉਹਨਾਂ ਦੇ ਹੱਥ ਦੇ ਵਿੱਚ ਸਾਡੀ ਦੁਕਾਨ ਦੇ ਪ੍ਰਿੰਕਲ ਸ਼ੂ ਹੱਟ ਦੇ ਬੈਗ ਨੇ, ਬੈਗਾਂ ਦੇ ਵਿੱਚ ਉਹਨਾਂ ਨੇ ਪਿਸਟਲ ਪਾਏ ਹੋਏ ਨੇ। ਤੀਜਾ ਨਾਨੂ ਉਹਦੇ ਨਾਲ ਬਹਿ ਕੇ ਆਇਆ ਸਕੂਟਰ ਦੇ ਉੱਤੇ, ਪਿੱਛੇ ਉਹਦੇ ਕੋਲ ਪਿਸਟਲ ਫੜਿਆ ਹੋਇਆ ਸੀਗਾ। ਤੇ ਚੌਥਾ ਬੰਦਾ ਨਾਲ ਮੋਟਰਸਾਈਕਲ ਤੇ ਆਇਆ, ਜਿਹੜਾ ਚੌਂਕ ਦੇ ਵਿੱਚ ਮੋਟਰਸਾਈਕਲ ਛੱਡ ਕੇ ਭੱਜ ਗਿਆ। ਚਾਰ ਪਿਸਟਲ ਤਾਂ ਉਹਨਾਂ ਕੋਲ ਹੱਥਾਂ ਵਿੱਚ ਸੀ, ਉਹਨਾਂ ਦੇ ਬੈਗ ਤੇ ਉਹਨਾਂ ਦੇ ਜੇਬਿਆਂ ਵਿੱਚ ਕੀ ਸੀ ਇਹ ਨਹੀਂ। ਜਦੋਂ ਨਾਨੂ ਆਇਆ, ਡਿਵੀਜ਼ਨ ਨੰਬਰ ਤਿੰਨ ਚੌਂਕ ਵੱਲੋਂ ਆਇਆ। ਜਿਹੜੀ ਸੀਸੀਟੀਵੀ ਦੀ ਰਿਕਾਰਡਿੰਗ ਹੈ ਨਾ, ਮੈਂ ਤੁਹਾਡੇ ਚੈਨਲ ਨੂੰ ਦਿਖਾ ਦਿੰਦਾ ਭਾਵੇਂ, ਉਹ ਤਿੰਨ ਨੰਬਰ ਚੌਂਕ ਵੱਲੋਂ ਆਇਆ। ਤੇ ਮੈਨੂੰ ਇਹ ਵੀ ਪਤਾ ਲੱਗਿਆ ਬਰੋਨ ਰੋਡ ਤੇ ਕਿਸੇ ਹੋਟਲ ਦੇ ਵਿੱਚ ਇਹਨਾਂ ਨੇ ਦੋ ਤਿੰਨ ਦਿਨ ਤੋਂ ਰਹਿ ਰਹੇ ਸੀਗੇ ਤੇ ਉੱਥੇ ਰਹਿ ਕੇ ਰੈਂਕੀ ਕਰਦੇ ਪਏ ਸੀ। ਲੇਕਿਨ ਸਾਡਾ ਅਸੀਂ ਤਾਂ ਸੀਪੀ ਸਾਹਿਬ ਨੂੰ ਗਿਆਰਾਂ ਅਕਤੂਬਰ ਦੀ ਐਪਲੀਕੇਸ਼ਨ ਦਿੱਤੀ ਹੋਈ ਹੈ ਵੀ ਇਸ ਬੰਦੇ ਕੋਲੋਂ ਮੇਰੇ ਬੱਚੇ ਨੂੰ ਖਤਰਾ ਹੈਗਾ। ਲੇਕਿਨ ਸਾਡੀ ਜਦੋਂ ਮੇਰੇ ਬੱਚੇ ਨੂੰ ਗੋਲੀਆਂ ਲੱਗੀਆਂ, ਮੈਨੂੰ ਸੱਤ ਨੰਬਰ ਥਾਣੇ ਤੋਂ ਇੱਕ ਐਪਲੀ ਫੋਨ ਆ ਗਿਆ ਵੀ ਤੁਹਾਡੀ ਇੱਕ ਐਪਲੀਕੇਸ਼ਨ ਆਈ ਹੈ। ਮੈਂ ਕਿਹਾ ਅੱਜ ਅੱਠ ਤਰੀਕ ਹੋ ਗਈ ਏ ਤੇ ਅਠਾਈ ਦਿਨ ਹੋ ਗਏ ਨੇ, ਤੁਹਾਨੂੰ ਅੱਜ ਯਾਦ ਆਇਆ?
ਬਿਲਕੁਲ ਠੀਕ ਹੈ।
ਵੀ ਤੁਸੀਂ ਗਿਆਰਾਂ ਤਰੀਕ ਨੂੰ ਤੇ ਯੂ I D number ਲੱਗ ਗਿਆ ਉਹਨੂੰ, ਤੇ ਤੁਸੀਂ ਬਾਰਾਂ ਜਾਂ ਤੇਰਾਂ ਨੂੰ ਬੁਲਾ ਲਓ, ਲੇਕਿਨ ਹੈ ਨਹੀਂ ਕੋਈ।
ਫਾਦਰ ਸਾਹਿਬ ਤਾਂ ਤਲਵਿੰਦਰ ਬਾਈ ਉਮਰ ਦਰਾਜ ਹੋ ਗਿਆ, ਬਜ਼ੁਰਗ ਹੋ ਗਿਆ, ਤੁਸੀਂ ਭਰਾ ਹੋ, ਜਵਾਨ ਹੋ। ਕਹਿੰਦੇ ਜਵਾਨ ਖੂਨ ਖੌਲ ਜਾਂਦਾ ਜਦੋਂ ਭਰਾ ਦੇ ਕੋਈ ਜਾਨ ਲੈਣ ਬਾਰੇ ਸੋਚਦਾ ਵੀ ਹੈ। ਇੱਥੇ ਤਾਂ ਕੋਸ਼ਿਸ਼ ਕੀਤੀ ਗਈ ਹੈ। ਤਲਵਿੰਦਰ ਬਾਈ, ਮਨ ਦੇ ਜਜ਼ਬਾਤ ਕੀ ਆ?
ਜਜ਼ਬਾਤ ਇਹ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਨੂੰ ਇੱਕ ਸਵਾਲ ਇਹ ਹੈ ਕਿ ਆਪਾਂ ਉਹੀ ਬੰਦੇ ਫੜ ਸਕਦੇ ਹਾਂ ਜਿਹੜੇ ਜ਼ਖਮੀ ਨੇ। ਪੰਜਾਬ ਪੁਲਿਸ ਇੰਨੀ ਕੁ ਤੰਦਰੁਸਤ ਹੈ, ਇੰਨੀ ਕੁ ਮੁਸ਼ਤੈਦ ਹੈ ਕਿ ਅਸੀਂ ਉਹੀ ਬੰਦੇ ਫੜ ਸਕ ਰਹੇ ਹਾਂ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਸੀ, ਜਿਹੜਾ ਆਪਣਾ ਇਲਾਜ ਕਰਾਉਣ ਜਾ ਰਹੇ ਸੀ, ਉਹੀ ਫੜ ਸਕਦੇ ਹਾਂ। ਉਸ ਤੋਂ ਇਲਾਵਾ ਆਪਾਂ ਕਿਹੜਾ ਬੰਦਾ ਫੜਿਆ ਹੈਗਾ ਵਾ? ਪੰਜਾਬ ਪੁਲਿਸ ਨੂੰ ਹਜੇ ਤੱਕ ਤਾਂ ਬੰਦੇ ਹੀ ਨਹੀਂ ਫੜੇ ਗਏ। ਸੈਕੰਡਲੀ, ਹਜੇ ਤੱਕ ਕੋਈ ਲੂਪ ਹੋਲ ਨਹੀਂ ਉਹਨਾਂ ਨੂੰ ਨਜ਼ਰ ਆ ਰਿਹਾ। ਕਿਵੇਂ ਕੰਮ ਕਰ ਰਹੀ ਸਰਕਾਰ, ਕਿਵੇਂ ਕੰਮ ਕਰ ਰਹੀ ਪੁਲਿਸ? ਸਿਰਫ ਇਹੀ ਹੈ ਕਿ ਕੋਈ ਗਵਰਨਰ ਸਾਹਿਬ ਨੇ ਆਉਣਾ ਵਾ ਤੇ ਆਪਾਂ ਉੱਥੇ ਸਿਕਿਉਰਿਟੀ ਲਗਾਉਣੀ ਹੈ, ਉੱਥੇ ਨਹੀਂ ਆਪਾਂ ਕਿਸੇ ਨੂੰ ਜਾਣ ਦੇਣਾ। ਉੱਥੇ ਤਾਂ ਆਮ ਪਬਲਿਕ ਨੂੰ ਹਰਾਸ ਕਰਦੇ ਪਏ ਆ, ਤੇ ਜਿੱਥੇ ਆਮ ਪਬਲਿਕ ਨੂੰ ਗੋਲੀਆਂ ਵੱਜਦੀਆਂ ਪਈਆਂ ਨੇ, ਉੱਥੇ ਪੁਲਿਸ ਕੰਮ ਨਹੀਂ ਕਰ ਰਹੀ।
ਠੀਕ ਹੈ। ਸੋ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ, ਖਾਸ ਕਰ ਲੁਧਿਆਣਾ ਪੁਲਿਸ ਦੇ ਉੱਤੇ, ਕਿਉਂਕਿ ਇੱਕ ਹੁੰਦਾ ਕੋਈ ਵਾਰਦਾਤ ਹੋਈ ਹੋਵੇ, ਇਹ ਇੱਕ ਜਾਨਲੇਵਾ ਹਮਲਾ ਹੈ ਤੇ ਵੱਡੀ ਗੱਲ ਹੈ ਜਾਨਲੇਵਾ ਹਮਲੇ ਬਾਰੇ ਇੰਟੀਮੇਟ ਉਹਨਾਂ ਦੇ ਪਰਿਵਾਰ ਵੱਲੋਂ, ਖਾਸ ਕਰਕੇ ਫਾਦਰ ਸਾਹਿਬ ਦੇ ਵੱਲੋਂ ਕਰ ਦਿੱਤਾ ਗਿਆ ਸੀ ਕੁਝ ਮਹੀਨੇ ਪਹਿਲਾਂ।
ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਗਈ ਸੀ ਕਿ ਮੇਰੇ ਮੁੰਡੇ ਤੇ, ਪ੍ਰਿੰਕਲ ਤੇ ਜਾਨਲੇਵਾ ਹਮਲਾ ਹੋ ਸਕਦਾ ਹੈ, ਉਹਦੀ ਜਾਨ ਨੂੰ ਖਤਰਾ ਹੈ, ਲੇਕਿਨ ਸ਼ਾਇਦ ਪੁਲਿਸ ਨੇ ਇਸ ਗੱਲ ਨੂੰ ਲਾਈਟਲੀ ਲਿਆ। ਪੁਲਿਸ ਪ੍ਰਸ਼ਾਸਨ ਨੇ ਜਿਹੜੇ ਉਹਦੇ ਗਨਮੈਨ ਸਨ, ਉਹ ਵਿਡਰਾਅ ਕਰ ਲਏ ਗਏ ਸੀ ਕੁਝ ਦੇਰ ਵਾਸਤੇ, ਤੇ ਉਸ ਤੋਂ ਬਾਅਦ ਹੁਣ ਜਿੰਨੀ ਮਰਜ਼ੀ ਪੁਲਿਸ ਸਖਤ ਸੁਰੱਖਿਆ ਕਰ ਲਵੇ, ਜਿੰਨੇ ਮਰਜ਼ੀ ਪੁਲਿਸ ਪਰਸਨਲ ਡਿਪਲੋਇ ਕਰ ਦੇਣ, ਲੇਕਿਨ ਜੋ ਹੋਣਾ ਸੀ ਉਹ ਹੋ ਗਿਆ। ਜਾਨ ਤੇ ਬਣ ਆਈ ਹੈ ਪ੍ਰਿੰਕਲ ਦੇ। ਅੱਧਾ ਦਰਜਨ ਤੋਂ ਜ਼ਿਆਦਾ ਗੋਲੀਆਂ, ਸੱਤ ਸੱਤ ਗੋਲੀਆਂ ਕਿਸੇ ਦੇ ਵੱਜਣੀਆਂ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਤੇ ਹੁਣ ਪ੍ਰਿੰਕਲ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੋਇਆ ਆਪਣੇ ਸਾਹ ਗਿਣ ਰਿਹਾ, ਸਾਹ ਬਚਾ ਰਿਹਾ, ਤੇ ਪਰਿਵਾਰ ਵੀ ਕੋਸ਼ਿਸ਼ ਕਰ ਰਿਹਾ ਕਿ ਉਹਦੀ ਜਾਨ ਬਚ ਜਾਵੇ। ਪਰ ਗੱਲ ਫਿਰ ਉਹੀ ਹੈ ਕਿ ਜੇਕਰ ਨੌਜਵਾਨਾਂ ਦੀਆਂ ਜ਼ਿੰਦਗੀਆਂ ਇੰਨੀਆਂ ਸਸਤੀਆਂ ਹੋ ਜਾਣਗੀਆਂ, ਇੱਕ ਮਹਿਜ ਸੌ ਡੇਢ ਸੌ ਰੁਪਏ ਦੀ ਗੋਲੀ ਉਹਨਾਂ ਦੀ ਜ਼ਿੰਦਗੀ ਲੈਣ ਵਾਸਤੇ ਉਹਨਾਂ ਦੇ ਅੰਦਰ ਸਰੀਰ 'ਚ ਜਾ ਸਕਦੀ ਹੈ, ਤਾਂ ਫਿਰ ਸਮਾਜ ਵਾਸਤੇ ਇਹਦੇ ਨਾਲੋਂ ਜ਼ਿਆਦਾ ਖਤਰਨਾਕ ਆਉਣ ਵਾਲੇ ਸਮੇਂ ਵਿੱਚ ਹੋਰ ਕੁਝ ਨਹੀਂ ਹੋ ਸਕਦਾ। Ludhiana Plus ਲਈ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ।